ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਸੋ ਅੱਜ ਦਾ ਬਲੌਗ ਕਰਨ ਲੱਗਿਆ ਸ਼ੁਰੂ, ਕਾਫੀ ਦਿਨਾਂ ਬਾਅਦ ਬਲੌਗ ਬਣਾਉਣ ਲੱਗੇ ਆ ਤੇ ਬਲੌਗ ਹੈਗਾ ਦੀਵਾਲੀ ਮੇਲੇ ਦਾ। Auckland City ਦੇ ਵਿੱਚ ਅੱਜ ਦੀਵਾਲੀ ਮੇਲਾ ਬਹੁਤ ਵੱਡਾ ਲੱਗਿਆ ਹੋਇਆ ਤੇ ਆਪਾਂ ਸਾਰੇ ਜਣੇ ਚੱਲੇ ਆ ਤਿਆਰ ਤਿਉਰ ਹੋ ਕੇ। ਤੇ ਨਵਪ੍ਰੀਤ, ਡੈਡੀ ਤੇ ਜੋਧਵੀਰ ਹੋਣੀ ਉਹ ਬੈਠ ਕੇ ਗੱਡੀ 'ਚ ਰੈਡੀ ਹੋ ਕੇ। ਓਏ ਜੋਧਵੀਰ, ਠੀਕ ਹੈ ਜੀ। ਤੇ ਆਜੋ ਤੁਹਾਨੂੰ ਦਿਖਾਉਂਦੇ ਆ ਮੇਲੇ ਦੀਆਂ ਰੌਣਕਾਂ। ਇਹ ਮੇਲਾ ਸਾਲ 'ਚ ਇੱਕ ਵਾਰੀ ਲੱਗਦਾ, ਸੋ ਅਸੀਂ ਕਿਹਾ ਵੀ ਚਲੋ ਘੁੰਮ ਫਿਰ ਕੇ ਆਉਂਦੇ ਹਾਂ ਅੱਜ। ਤੇ ਮੰਮੀ ਡੈਡੀ ਨੂੰ ਵੀ ਦਿਖਾ ਦਿੰਦੇ ਹਾਂ, ਮੰਮੀ ਵੀ ਹੋ ਗਏ ਰੈਡੀ ਉੱਧਰ ਤੇ ਉੱਧਰ ਡੈਡੀ ਗੱਡੀ 'ਚ ਬੈਠ ਗਏ। ਚਲੋ ਜੀ ਚੱਲੀਏ, ਅੱਗੇ ਦਾ ਸਫ਼ਰ ਕਰਾਉਂਦੇ ਤੁਹਾਨੂੰ ਇੰਜੋਏ। ਆਜੋ, ਗੱਡੀ ਕਰਤੀ ਆਪਾਂ ਨੇ ਪਾਰਕ ਤੇ ਡੈਡੀ ਵੀ ਆ ਗਏ ਪਿੱਛੇ, ਨਵਪ੍ਰੀਤ ਹੋਣੀ ਲੰਘ ਗਏ ਥੋੜ੍ਹੇ ਜਿਹੇ ਅੱਗੇ ਸਾਤੋਂ। ਜਾ ਰਹੇ ਆ ਮੰਮੀ ਤੇ ਨਵਪ੍ਰੀਤ ਨਾਲ ਜੋਧਵੀਰ ਹੈ ਸਟੋਲਰ 'ਚ। ਥੋੜ੍ਹਾ ਥੋੜ੍ਹਾ ਮੀਂਹ ਦਾ ਮੌਸਮ ਲੱਗ ਰਿਹਾ ਵੈਦਰ, ਬਾਕੀ ਦੇਖਦੇ ਹਾਂ। ਸੋ ਜੋਧਵੀਰ ਨੂੰ ਠੰਡ ਕਰਕੇ ਬਿਠਾਇਆ ਹੋਇਆ ਪੂਰਾ ਕਾਇਮ ਕਰਕੇ। ਜੋਧਵੀਰ ਜੀ, ਟਿੱਡੂ ਦੀ ਸਟੋਲਰ ਆਪਾਂ ਨੇ ਚੱਕ ਲਈ ਨਾਲ। ਓਏ ਜੋਧਵੀਰ, ਜੋਧਵੀਰ ਪਿੱਛੇ ਨੂੰ ਦੇਖੋ, ਅੱਜ ਨਹੀਂ ਇਹ ਅੱਖ ਮਿਲਾਉਂਦਾ। ਜੋਧਵੀਰ ਨੂੰ ਮਿਲਿਆ ਕਮੈਂਟ, ਕਹਿੰਦੇ ਨਾਈਸ ਬੇਬੀ ਜਾਂਦੇ ਜਾਂਦੇ ਨਾਲ ਨਾਲ ਆਉਂਦੇ ਸੀਗੇ। ਤੇ ਸੜਕ ਦੇ ਨਾਲ ਪਾਰਕ, ਬੜੀ ਸੋਹਣੀ ਪਾਰਕ ਬਣਾਈ ਹੋਈ ਹੈ ਸਿਟੀ ਦੇ ਵਿੱਚ, ਜਮਾਂ ਘੈਂਟ ਪੂਰੀ ਸਾਫ ਸੁਥਰੀ। ਲਓ ਜੀ, ਫਾਈਨਲੀ ਪਹੁੰਚ ਗਏ ਆਪਾਂ ਮੇਲੇ ਤੇ। ਤੇ ਇੱਥੋਂ ਹੋ ਗਿਆ ਮੇਲਾ ਸਟਾਰਟ। ਬਹੁਤ ਸਾਰੀਆਂ ਚੀਜ਼ਾਂ ਅੱਗੇ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਤੇ ਨਵਪ੍ਰੀਤ ਹੋਣੀ ਅੱਗੇ ਨਿਕਲ ਆਏ ਸੀਗੇ, ਆਪਾਂ ਪਹਿਲਾਂ ਉਹਨਾਂ ਨੂੰ ਕੈਚ ਕਰਦੇ ਹਾਂ ਤੇ ਫੇਰ ਆਪਾਂ ਅੱਗੇ ਚੱਲਦੇ ਹਾਂ, ਮੇਲਾ ਪੂਰਾ ਦੇਖਦੇ ਹਾਂ। ਕਿੱਧਰ ਖੜੇ ਜੀ? ਆ ਉਹ ਆ ਗਏ, ਬੁਲਾ ਲਓ ਇੱਧਰ ਨੂੰ ਹੀ ਬੁਲਾ ਲੋਗੇ। ਇਕੱਠ ਦੇਖੋ, ਪੂਰਾ ਰੋਡ ਆ। ਬਹੁਤ ਲੰਬਾ ਇਕੱਠ ਹੈ, ਸਭ ਤੋਂ ਤਕੜਾ ਮੇਲਾ ਹੁੰਦਾ ਇਹ ਸਿਟੀ ਦੇ ਵਿੱਚ। ਆ ਗੋਰੇ ਵੀ ਸਮੋਸਿਆਂ ਦਾ ਲੁਤਫ ਉਠਾ ਰਹੇ ਆ। ਬਹੁਤ ਸਾਰੀਆਂ ਸਟਾਲਾਂ ਲੱਗੀਆਂ ਨੇ ਇੱਥੇ।
Caribbean smoothie ഒക്കെ ഉണ്ട്, പൈനാപ്പിൾ ജ്യൂസ്.
ਹਾਂਜੀ, ਨਾਨੂ ਨਾਲ ਮਜ਼ੇ ਕਰਦੇ ਹੋ? ਹੈ ਜੀ, ਆ ਜਾਓ ਆ ਜਾਓ, ਮੇਲਾ ਦੇਖਦੇ ਆ। ਲਓ ਜੀ, ਆਏਗਾ BNZ Diwali ਮੇਲਾ। ਇਕੱਠ ਬਹੁਤ ਜ਼ਿਆਦਾ ਹੋਇਆ ਪਿਆ, ਪੂਰਾ ਰੌਣਕ ਮੇਲਾ ਲੱਗਿਆ ਹੋਇਆ, ਡੀਜੇ ਲੱਗਿਆ ਹੋਇਆ, ਭੰਗੜੇ ਪੈ ਰਹੇ ਆ ਪੂਰੇ ਇੱਥੇ। ਸੋ ਆਪਾਂ ਗਾਣੇ ਚੱਲਦੇ ਸੀਗੇ, ਗਾਣੇ ਨਹੀਂ ਸੁਣਾ ਸਕਦੇ। ਭੰਗੜੇ ਪੈ ਰਹੇ ਆ ਪੂਰੇ। ਆ ਦੇਖੋ ਕਿੱਦਾਂ ਗਾ ਭਰਿਆ, ਕੁੜੀਆਂ ਜੋਧਵੀਰ ਨਾਲ ਖੇਡਦੀਆਂ ਆ। ਪੂਰਾ ਇਕੱਠ, ਸੜਕ ਫੁੱਲ ਐਨ। ਹਲੇ ਹੋਰ ਇਕੱਠ ਹੋ ਰਿਹਾ ਕਿਉਂਕਿ ਜਿਹੜੇ ਆਪਣੇ ਇੰਡੀਅਨਸ ਹੈ 5-6 ਵਜੇ ਤੋਂ ਬਾਅਦ ਹੋਰ ਜ਼ਿਆਦਾ ਆਉਣ ਲੱਗ ਜਾਂਦੇ ਆ। ਇਹ ਮੋਸਟਲੀ ਆਪਣੇ ਇੰਡੀਅਨਸ ਦਾ ਹੀ ਮੇਲਾ, ਏਸ਼ੀਅਨ ਦਾ, ਜਿਹੜੇ ਜਿਹੜੇ ਦੀਵਾਲੀ ਮਨਾਉਂਦੇ ਆ। ਬਹੁਤ ਜ਼ਿਆਦਾ ਇਕੱਠ ਸੀਗਾ। ਸੋ ਜੋਧਵੀਰ ਲੈ ਰਿਹਾ ਨਜ਼ਾਰੇ ਪੂਰਾ ਇਕੱਠ ਦੇ ਨਾਲੇ ਭੰਗੜੇ ਦੇ। ਸੋ ਸਟਾਲਰ ਦੇ ਵਿੱਚ ਬੜੀ ਆਰਾਮਦਾਰੀ ਰਹੀ, ਨਾਲੇ ਖੇਲੀ ਗਿਆ ਨਾਲੇ ਦੇਖੀ ਗਿਆ। ਅਤੇ ਸਭ ਤੋਂ ਜ਼ਰੂਰੀ ਕੰਮ ਤੁਹਾਨੂੰ ਪਤਾ ਬੱਚਿਆਂ ਨੂੰ ਜਦੋਂ ਭੁੱਖ ਲੱਗ ਜਾਂਦੀ ਰੌਲਾ ਪਾਉਣ ਲੱਗ ਜਾਂਦੇ, ਅਤੇ ਦੁੱਧ ਪੀਣ ਲੱਗ ਗਿਆ। ਦੁੱਧ ਪਿਲਾ ਕੇ ਫਿਰ ਇਹਨਾਂ ਨੂੰ ਦਿਖਾਵਾਂਗੇ ਹੁਣ ਮੇਲਾ। ਇਕੱਠ ਦੇਖੋ ਤੁਸੀਂ, ਇਕੱਠ ਵਧੀਆ ਹੋ ਜਾਂਦਾ, ਵਧੀਆ ਹੋ ਜਾਂਦਾ। ਸੋ ਲਓ ਜੀ, ਹੁਣ ਆ ਗਈ ਪਰਫੋਰਮੈਂਸ ਨਿਊਜ਼ੀਲੈਂਡ ਪੁਲਿਸ ਦੀ। ਇਹ ਹਰ ਸਾਲ ਪਰਫੋਰਮੈਂਸ ਦਿੰਦੇ ਆ ਮੇਲੇ 'ਤੇ, ਦੀਵਾਲੀ ਮੇਲੇ 'ਤੇ। ਪਿਛਲੇ ਸਾਲ ਵੀ ਇਹਨਾਂ ਨੇ ਬਹੁਤ ਸੋਹਣੀ ਦਿੱਤੀ ਸੀਗੀ, ਇਸ ਸਾਲ ਵੀ ਬਹੁਤ ਸੋਹਣੀ ਹੈ ਪਰਫੋਰਮੈਂਸ ਇਹਨਾਂ ਦੀ। ਅਤੇ ਬਹੁਤ ਤਰ੍ਹਾਂ ਦੀਆਂ ਪਰਫੋਰਮੈਂਸਾਂ ਇਹ ਕਰਦੇ ਅਲੱਗ-ਅਲੱਗ ਮੇਲਿਆਂ 'ਤੇ, ਅਤੇ ਆਪਣਾ ਪੂਰਾ ਸ਼ੋਅ ਕਰਦੇ ਆ। ਨਿਊਜ਼ੀਲੈਂਡ ਪੁਲਿਸ ਦਾ ਪੂਰਾ ਫਰੈਂਡਲੀ ਬਿਹੇਵ ਕਰਦੇ ਆ। ਲੋਕੀ ਫੋਟੋਆਂ ਖਿਚਾਉਂਦੇ ਆਪਣੇ ਬੱਚਿਆਂ ਨੂੰ ਫੜਾ ਫੜਾ ਕੇ, ਇਹਨਾਂ ਦੇ ਨਾਲ ਖੜ੍ਹ ਖੜ੍ਹ ਕੇ ਇੱਕ ਐਗਜ਼ਾਮਪਲ ਦਿੰਦੇ ਆ ਨਾ ਵੀ ਪੁਲਿਸ ਕਿੰਨੀ ਫਰੈਂਡਲੀ ਹੈ। ਸੋ ਬਹੁਤ ਵਧੀਆ ਲੱਗਦਾ ਇਹਨਾਂ ਨਾਲ। ਜੋਧਵੀਰ ਦੇਖੋ ਪੂਰਾ ਮੇਲਾ ਦੇਖ ਰਿਹਾ ਮੇਰੇ ਨਾਲ, ਪੂਰੀ ਵਧੀਆ ਲੋਕੇਸ਼ਨ 'ਤੇ ਖੜ੍ਹ ਕੇ, ਸਭ ਤੋਂ ਉੱਪਰ ਹੋ ਕੇ ਮੋਢੇ 'ਤੇ ਬੈਠ ਕੇ ਪਾਪਾ ਨਾਲ ਲੈ ਰਿਹਾ ਨਜ਼ਾਰੇ ਮੇਲੇ ਦੇ, ਨਾਲੇ ਹੱਸੀ ਜਾਂਦਾ ਨਾਲੇ ਦੇਖੀ ਜਾਂਦਾ। ਸੋ ਲਓ ਜੀ, ਮੈਂ ਤੇ ਜੋਧਵੀਰ ਪੂਰਾ ਲੈ ਰਹੇ ਨਜ਼ਾਰੇ, ਪੂਰਾ ਲੁਤਫ ਉਠਾ ਰਹੇ ਮੇਲੇ ਦਾ। ਤੇ ਤੁਸੀਂ ਵੀ ਸਾਡੇ ਨਾਲ ਆ ਜਾਓ, ਤੁਹਾਨੂੰ ਮੇਲਾ ਦਿਖਾਉਂਦੇ ਹਾਂ, ਨਾਲੇ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਜੋਧਵੀਰ ਨਾ ਪੁੱਤ, ਮੈਂ ਤੇ ਜੋਧਵੀਰ ਅਸੀਂ ਪੂਰਾ ਆ ਵਿਊ ਦੇਖ ਰਹੇ ਹਾਂ ਖੜ ਕੇ ਪੂਰਾ। ਜਿੱਦਾਂ ਆਪਾਂ ਭੰਗੜਾ ਕਰਦੇ ਹਾਂ ਉੱਦਾਂ ਇਹਨਾਂ ਨੇ ਵੀ ਪੂਰਾ ਵਧੀਆ ਬਣਾਇਆ ਹੋਇਆ।
ਜੀ ਮਿੱਤਰੋ, ਇਕੱਠ ਹੋਰ ਜ਼ਿਆਦਾ ਵੱਧ ਗਿਆ। ਉਹ ਦੇਖੋ, ਭਰ ਗਿਆ ਸਾਰਾ ਸਿਰੇ ਤੱਕ। ਠੰਡ ਵੀ ਹੋ ਗਈ ਹੁਣ, ਜੈਕਟਾਂ ਪਾਉਣੀਆਂ ਪੈ ਗਈਆਂ। ਤੇ ਇੱਥੇ ਹਰ ਕਲਚਰ ਦਾ ਅਲੱਗ-ਅਲੱਗ ਪਰਫਾਰਮੈਂਸ ਹੁੰਦੀ ਹੈ, ਜਿਵੇਂ ਆਪਣੇ ਭੰਗੜਾ, ਗਿੱਧਾ, ਉਹਦੀ ਪਰਫਾਰਮੈਂਸ ਹੁੰਦੀ ਹੈ, ਗੁਜਰਾਤੀ, ਤਾਮਿਲਨਾਡੂ ਵਾਲੇ, ਹਰ ਇੰਡੀਅਨ ਹਰ ਤਰ੍ਹਾਂ ਦਾ ਉਰੇ ਡਾਂਸ ਹੁੰਦਾ ਹੈ। ਤੋ ਸਾਰੇ ਆਪਣੀ ਆਪਣੀ ਪਰਫਾਰਮੈਂਸਾਂ ਦਿਖਾਉਂਦੇ ਆ। ਲਓ ਜੀ, ਸਕਾਈ ਟਾਵਰ ਦੀਆਂ ਬਲ ਗਈਆਂ ਲਾਈਟਾਂ। ਇੱਥੇ ਲੱਗਦਾ ਜੀ ਡੀਜੇ। ਮੈਂ ਤੇ ਜਸਨੂਰ ਨਾਲ ਹੋਰ ਸਾਡੇ ਕਾਫੀ ਜਣੇ ਆ ਗਏ ਸੀਗੇ। ਪੂਰਾ ਭੰਗੜਾ ਪੈ ਰਿਹਾ, ਪੂਰਾ ਫਨ ਕੀਤਾ ਇੱਥੇ, ਪੂਰਾ ਖੁੱਲ੍ਹ ਕੇ ਨੱਚੇ ਸਾਰੇ ਜਣੇ। ਪੂਰਾ ਖੁੱਲ੍ਹੀ ਆਵਾਜ਼ 'ਚ ਡੀਜੇ ਲੱਗਿਆ ਹੁੰਦਾ, ਸਾਰੇ ਤਰ੍ਹਾਂ ਦੇ ਗਾਣੇ ਲੱਗਦੇ ਨੇ ਵਾਰੀ ਵਾਰੀ। ਆਜੋ ਕਰਦੇ ਆਪਾਂ enjoy.
Happy! Bye bye! Love you guys!
All right, guys, if you guys can make your way towards that way for the fireworks in an orderly manner, that is up to you. But I will see you guys again, same time, same place next year.
Thank you so much, guys, coming in. Make some noise for yourself!
ਲਓ ਜੀ, ਨੱਚਣਾ ਗਾਉਣਾ ਇਹਨਾਂ ਨੇ ਕਰਤਾ ਫਿਨਿਸ਼। ਹੁਣ ਚੱਲਣਗੇ ਪਟਾਕੇ ਉੱਧਰ, ਪਟਾਕੇ ਪੈਣਗੇ ਹੁਣ।
All right, hold up, hold up, hold up, hold up, hold up. Since you guys have been so amazing, guess what? We'll give you another 10 minutes. Let's go, baby.
ਸੋ ਡੀਜੇ ਦਾ ਟਾਈਮ ਖਤਮ ਹੁੰਦੇ ਹੁੰਦੇ ਬਾਅਦ ਚ ਕੌਂਸਲ ਨੇ ਅਨਾਉਂਸ ਕਰਤਾ ਕਿ 10 ਮਿੰਟ ਤੁਸੀਂ ਹੋਰ ਪਲੇ ਕਰ ਸਕਦੇ ਹੋ। ਤੇ ਜਦੋਂ ਪਲੇ ਕਰੇ, ਫਿਰ ਇਹਨਾਂ ਨੇ ਪੰਜਾਬੀ ਗਾਣੇ ਲਾਤੇ, ਫਿਰ ਸਾਡੇ ਤੋਂ ਰਹਿ ਨਹੀਂ ਹੋਇਆ ਸੀ, ਪੂਰਾ ਭੰਗੜਾ ਦੋਨਾਂ ਜਣਿਆਂ ਨੇ ਸੜਕ ਤੇ ਹੀ ਖੜ੍ਹ ਕੇ ਪਾਇਆ। ਲਓ ਜੀ, ਜੋਧਵੀਰ ਨੂੰ ਜਸਨੂਰ ਨਾਲ ਹੀ ਮਿਲ ਗਏ ਖੇਲਣੇ ਨੂੰ। ਭੋਰਾ ਵੀ ਓਪਰਾ ਨਹੀਂ ਕਰਿਆ ਨੇ ਅੱਜ। ਜੋਧਵੀਰ, ਚਾਚੀ ਨੂੰ ਪਾਰੀ ਕਰ ਦੋ, ਪਾਰੀ ਕਰ ਦੋ, ਪਾਰੀ ਕਰ ਦੋ, ਪਾਰੀ ਕਰ ਦੋ। ਹਾਂ, ਇਹ ਆਏ। ਪਾਰੀ ਕਰ ਦੋ। ਕੰਨ ਫੜਨਾ ਨੇ ਹੁਣ ਤੁਹਾਡਾ ਕੰਨ। ਹਾਂ। ਲਓ ਜੀ, ਐਤਕੀ ਪ੍ਰੋਜੈਕਟਰ ਲਾ ਕੇ ਇਹਨਾਂ ਨੇ ਤੇ ਫੁੱਲ ਜੇ ਗੇਰ ਤੇ ਬੜੇ ਵਧੀਆ ਲੱਗਦੇ ਆ, ਸੋਹਣਾ ਲੱਗਦਾ। ਹਾਂ, ਉਹ ਐਤਕੀ ਪਹਿਲਾਂ ਹੀ ਚਲਾਤੇ ਇਹਨਾਂ ਨੇ। ਮਾੜਾ ਇੱਧਰ ਨੂੰ ਕਰੀ। ਓ।
ਆਲੂ ਬੰਬ ਚਲਾਉਣੇ। ਹਾਂਜੀ, ਤੁਸੀਂ ਪਟਾਕੇ ਦੇਖਣ ਆਏ ਵੇ? ਨੀਨੀ ਆ ਗਈ, ਨੀਨੀ ਆ ਗਈ। ਲਓ ਜੀ ਮਿੱਤਰੋ, ਦੀਵਾਲੀ ਮੇਲਾ ਹੋ ਗਿਆ ਖਤਮ, ਇਕੱਠ ਬਹੁਤ ਜ਼ਿਆਦਾ ਹੈ। ਤੇ ਅਗਲੇ ਹਫਤੇ ਹੈਗਾ ਪੁੱਕੀ ਕੋਈ। ਪੁੱਕੀ ਕੋਈ ਨਹੀਂ ਜਾਂਦੇ ਅਸੀਂ, ਇੱਥੇ ਹੀ ਠੀਕ ਆ ਬਸ। ਲਓ ਜੀ, ਮੇਲਾ ਹੋ ਗਿਆ ਖਤਮ, ਸਟਾਲਾਂ ਕਰਨ ਲੱਗੇ ਬੰਦ, ਸਾਰਿਆਂ ਨੇ ਖਾਣਾ ਖੁਣਾ ਕਰਤਾ ਬੰਦ ਤੇ ਹੁਣ ਆਪਾਂ ਚੱਲਦੇ ਹਾਂ ਘਰ ਨੂੰ। ਜੋਤ ਵੀ ਨੇ ਪੂਰਾ ਅੱਜ ਪਹਿਲੀ ਵਾਰ ਦੀਵਾਲੀ ਮੇਲਾ ਦੇਖਣ ਵਾਲੇ ਪਟਾਕੇ ਦੇਖੇ ਚੱਲਦੇ।
ਖਤਮ। ਮੰਮੀ ਡੈਡੀ ਤੇ ਜੋਤ ਵੀ ਦਾ ਸੀਗਾ ਪਹਿਲੀ ਵਾਰ। ਆਪਾਂ ਚੱਲੇ ਘਰ ਨੂੰ। ਓਕੇ ਜੀ, ਬਾਏ ਬਾਏ। ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ। Bye bye.